ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਸਾਢੇ ਉੱਨੀ ਤੇ ਸਾਢੇ ਸਤਾਰਾਂ ਤੇ ਇੱਕੀ ਦੀ ਫਿਟਿੰਗ ਦੇ ਨਾਪ ਬਾਰੇ ਤੁਹਾਨੂੰ ਦੱਸਾਂਗੇ। ਹਾਂਜੀ, ਇਹਦੀ perfect fitting ਲਿਆਉਣ ਵਾਸਤੇ ਤੁਹਾਨੂੰ ਸਹੀ ਨਾਪ ਕਟਿੰਗ ਬਾਰੇ ਦੱਸਾਂਗੇ ਜੀ। ਆਪਾਂ ਬੈਕ ਸਾਈਡ ਤੇ ਫਰੰਟ ਸਾਈਡ ਕੱਟ ਲਏ ਆ ਜੀ। ਹੁਣ ਆਪਾਂ ਇਹਦੀ ਤੁਹਾਨੂੰ ਨਿਸ਼ਾਨ ਲਗਾਉਣ ਬਾਰੇ ਦੱਸਾਂਗੇ। ਹਾਂਜੀ, ਆਪਾਂ ਤੀਰਾ ਲੈਣਾ ਸਾਢੇ ਛੇ, ਆਪਾਂ ਜੀ ਤੀਰੇ ਤੋਂ ਥੱਲੇ ਤੱਕ ਆਪਾਂ ਲੈਣਾ ਸੱਤ, ਸੱਤ ਤੋਂ ਫਿਰ ਆਪਾਂ ਜੀ ਨੀਚੇ ਜਿਹੜਾ ਲੈਣਾ ਹੁੰਦਾ ਉਹ ਵੀ ਆਪਾਂ ਸਾਢੇ ਛੇ ਹੀ ਲੈਣਾ ਹੁੰਦਾ। ਜਿੰਨਾ ਆਪਾਂ ਤੀਰਾ ਲਿਆ ਉਨਾ ਹੀ ਆਪਾਂ ਇੱਥੋਂ ਲੈਣਾ ਹੁੰਦਾ। ਤੇ ਫਿਰ ਆਪਾਂ ਜੀ ਇਹਨੂੰ ਇਸ ਤਰ੍ਹਾਂ ਹੀ ਮਿਲਾ ਦੇਣਾ। ਇੱਥੋਂ ਆਪਾਂ ਸੱਤ ਲਿਆ ਜੀ, ਆਪਾਂ ਇਧਰੋਂ ਵੀ ਸੱਤ ਲੈਣਾ। ਤੇ ਸੱਤ ਲੈ ਕੇ ਜੀ ਆਪਾਂ ਇਸ ਤਰ੍ਹਾਂ ਚੌਰਸ ਡੱਬਾ ਬਣਾ ਲੈਣਾ ਇੱਕ। ਤੇ ਇਹ ਜੀ ਸਾਢੇ ਉੱਨੀ ਆ ਆਪਣਾ ਜੀ। ਇਹ ਜਿਵੇਂ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਉੱਨੀ ਤੱਕ ਆਪਾਂ ਜੀ ਇੱਥੋਂ ਜਿਹੜੀ ਕਾਟ ਪਾਉਣੀ ਦੀ ਬੈਕ ਸਾਈਡ, ਉਹ ਆਪਾਂ ਜੀ ਦੋ ਇੰਚ ਤੇ ਪਾਉਣੀ ਹੁੰਦੀ ਆ। ਵੀਹ ਤੱਕ, ਵੀਹ ਤੱਕ ਆਪਾਂ ਦੋ ਤੇ ਕਾਟ ਪਾਉਣੀ ਹੁੰਦੀ ਆ। ਜਦੋਂ ਆਪਾਂ ਦੋ ਤੇ ਕਾਟ ਪਾਵਾਂਗੇ ਜੀ ਬੈਕ ਸਾਈਡ ਵਾਲੀ, ਤੇ ਆਪਣੀ ਕੋਈ ਖਿੱਚ ਨਹੀਂ ਪੈਂਦੀ, ਇੱਕ ਪਰਫੈਕਟ ਤਰੀਕੇ ਦੇ ਨਾਲ ਆਪਣੀ ਫਿਟਿੰਗ ਆਊਗੀ। ਇਹ ਆਪਾਂ ਜੀ ਇੱਥੋਂ ਦੋ ਇੰਚ ਲਾ ਕੇ ਫਿਰ ਆਪਾਂ ਜਿਹੜੀ ਫਿਟਿੰਗ ਆਈ ਆ ਆਪਣੀ ਫਿਟਿੰਗ ਹੁੰਦੀ ਆ, ਫਿਟਿੰਗ ਹੁਣ ਆਪਣੀ ਹੈਗੀ ਜੀ ਸਾਢੇ ਉੱਨੀ, ਆਪਾਂ ਪੌਣੇ ਦਸ ਤੇ ਨਿਸ਼ਾਨ ਲਾਵਾਂਗੇ। ਕੋਈ ਵੀ ਚਾਹੇ ਸੋਲਾਂ ਅੱਠ ਤੇ ਆਊ, ਚੌਦਾਂ ਸੱਤ ਤੇ ਆਊ, ਤੇ ਉੱਨੀ ਆ ਤਾਂ ਆਪਣੀ ਸਾਢੇ ਨੌ ਤੇ ਆਊ। ਇਸ ਤਰ੍ਹਾਂ ਨਿਸ਼ਾਨ ਲਾ ਕੇ ਫਿਰ ਆਪਾਂ ਜੀ ਉਹ ਨਿਸ਼ਾਨ ਤੋਂ ਇਸ ਤਰ੍ਹਾਂ ਗਲਾਈ ਪਾਉਣੀ ਆ ਇਸ ਤਰ੍ਹਾਂ। ਉਧਰੋਂ ਜਿਹੜਾ ਆਪਣਾ ਆ ਲਿਆ ਸੱਤ, ਇਹਦਾ ਆਪਾਂ ਹਾਫ ਕਰ ਦੇਣਾ ਸਾਢੇ ਤਿੰਨ। ਇਸ ਤਰ੍ਹਾਂ ਇੱਥੋਂ ਲੈ ਕੇ ਇਸ ਤਰ੍ਹਾਂ ਆਪਾਂ ਗਲਾਈ ਪਾਉਣੀ ਆ। ਦੇਖੋ ਜੀ, ਇਹ ਆਪਣੀ ਬੈਕ ਸਾਈਡ ਦੀ ਕਟਿੰਗ ਹੋ ਗਈ, ਨਿਸ਼ਾਨ ਲੱਗ ਗਿਆ। ਫਿਰ ਆਪਣਾ ਫਰੰਟ ਸਾਈਡ ਆ ਜਿਹੜਾ, ਉਹਦੇ ਵੀ ਆਪਾਂ ਜੀ ਇੱਕ ਇੰਚ ਦੀ ਕਾਟ ਪਾਉਣੀ ਹੈ ਇਸ ਤਰ੍ਹਾਂ ਗੋਲਾਈ ਦੇ ਵਿੱਚ, ਇਸ ਤਰ੍ਹਾਂ ਪਾਉਣੀ ਹੈ ਜੀ। ਉਸ ਤੋਂ ਬਾਅਦ ਜੀ ਆਪਾਂ ਲੈਣੀ ਹੈ ਸਾਈਡ ਸੀਨ। ਸੀਨ ਹੈਗੀ ਹੈ ਜੀ ਤਿਆਰ ਸਾਢੇ ਤੇਰਾਂ, ਆਪਾਂ ਸਾਢੇ ਚੌਦਾਂ ਤੇ ਨਿਸ਼ਾਨ ਲਾਵਾਂਗੇ ਜੀ। ਸਾਢੇ ਚੌਦਾਂ ਦਾ ਹਾਫ ਸਵਾ ਸੱਤ ਤੇ ਨਿਸ਼ਾਨ ਲਾਵਾਂਗੇ ਜੀ ਇਸ ਤਰ੍ਹਾਂ। ਅੱਧਾ ਇੰਚ ਆਪਣਾ ਜੀ ਪਲੋਈ ਦੇ ਵਿੱਚ ਆ ਜਾਣਾ, ਅੱਧਾ ਇੰਚ ਆਪਣਾ ਇੱਥੋਂ ਸੀਨ ਦੇ ਵਿੱਚ ਆ ਜਾਣਾ, ਤੇ ਸਾਢੇ ਤੇਰਾਂ ਇੰਚ ਆਪਣੀ ਕਮਰ ਸੀਨ ਆ ਜਿਹੜੀ ਉਹ ਤਿਆਰ ਰਹਿ ਜਾਣੀ ਆ। ਆਪਾਂ ਹਿੱਪ ਲਾਵਾਂਗੇ ਜੀ ਇੱਕੀ ਆ ਆਪਣੀ ਹਿੱਪ ਸਾਢੇ ਦਸ ਤੇ। ਇੱਥੋਂ ਆਪਾਂ ਫਿਟਿੰਗ ਲਾਵਾਂਗੇ ਜੀ। ਫਿਟਿੰਗ ਆਪਣੀ ਹੈਗੀ ਆ ਸਾਢੇ ਸਤਾਰਾਂ, ਪੌਣੇ ਨੌ ਤੇ ਨਿਸ਼ਾਨ ਲੱਗਣਾ ਸੀ। ਹੁਣ ਆਪਾਂ ਪਲੋਈ ਦਾ ਵੀ ਛੱਡਾਂਗੇ ਵਿੱਚ, ਆਪਾਂ ਜੀ ਸਵਾ ਨੌ ਤੇ ਨਿਸ਼ਾਨ ਲਾਵਾਂਗੇ, ਅੱਧਾ ਇੰਚ ਜ਼ਿਆਦਾ। ਅੱਗੇ ਜੀ ਆਪਣੀ ਇਹ ਪਲੋਈ ਹੈਗੀ ਆ ਸਾਢੇ ਗਿਆਰਾਂ ਤੇ। ਆਪਾਂ ਬਾਰਾਂ ਤੇ ਨਿਸ਼ਾਨ ਲਾਵਾਂਗੇ, ਅੱਧਾ ਇੰਚ ਆਪਾਂ ਉੱਪਰੋਂ ਮਾਰਜਨ ਛੱਡਾਂਗੇ ਜੀ ਸੀਨ ਦਾ, ਇਸ ਲਈ ਆਪਾਂ ਬਾਰਾਂ ਤੇ ਨਿਸ਼ਾਨ ਲਾਵਾਂਗੇ। ਜਿਹੜੀ ਇਹਦੀ ਸੈਂਟਰ ਹੁੰਦਾ ਹੈ ਪਲੋਈ ਦਾ, ਉਹ ਆਪਾਂ ਜੀ ਸਾਢੇ ਤਿੰਨ ਰੱਖਾਂਗੇ। ਇਹ ਜੀ ਸੋਲਾਂ ਤੋਂ ਲੈ ਕੇ ਤੇ ਵੀਹ ਤੱਕ, ਵੀਹ, ਇੱਕੀ, ਬਾਈ, ਇਹ ਜੀ ਸਾਢੇ ਤਿੰਨ ਦਾ ਸੈਂਟਰ ਹੀ ਛੱਡਿਆ ਜਾਂਦਾ ਤੇ ਜਿਹੜੀ ਪਲੋਈ ਹੁੰਦੀ ਉਹ ਸੱਤ ਤੇ ਹੀ ਪਾਈ ਜਾਂਦੀ ਹੈ। ਜੇ ਉਸ ਤੋਂ ਜ਼ਿਆਦਾ ਨਾਪ, ਭਾਰੀ ਨਾਪ ਹੈ ਤਾਂ ਜੀ ਪਲੋਈ ਪਾਈ ਜਾਂਦੀ ਸਾਢੇ ਛੇ ਤੇ। ਪਲੋਈ ਲੰਬੀ ਨਹੀਂ ਪਾਉਂਦੀ, ਕਿਉਂਕਿ ਜੀ ਉਹ ਲੰਬੀ ਪਲੋਈ ਨਾਲ ਫਿਰ ਆਪਣੇ ਖਿੱਚ ਪੈਣ ਲੱਗ ਜਾਂਦੀ ਹੈ, ਪੇਟ ਕਸਿਆ ਕਸਿਆ ਰਹਿੰਦਾ। ਤਾਂ ਕਰਕੇ ਜੀ ਪਲੋਈ ਆਪਣੀ ਭਾਰੀ ਨਾਪ ਤੇ ਸਾਢੇ ਛੇ ਤੇ ਪਊਗੀ ਜਾਂ ਛੇ ਤੇ ਪਊਗੀ, ਜਿਹੜਾ ਨਾਰਮਲ ਨਾਪ ਆ ਉਹ ਸੱਤ ਤੇ ਪਊਗੀ ਇਸ ਤਰ੍ਹਾਂ। ਹਾਂਜੀ, ਜਿਹੜੀ ਆਪਣੀ ਆਹ ਵਾਲੀ ਪਲੋਈ ਆ, ਇਹ ਆਪਾਂ ਇੱਥੋਂ ਧਰਨੀ ਹੁੰਦੀ ਹੈ ਜੀ, ਆ ਜਿੱਥੇ ਆਪਣਾ ਇਸ ਤਰ੍ਹਾਂ ਨਿਸ਼ਾਨ ਚੌਰਸ ਬਣਿਆ ਹੁੰਦਾ, ਉਹਦੇ ਤੋਂ ਉਹਦੇ ਤੋਂ ਆਪਾਂ ਇਹ ਦੋ ਇੰਚ ਛੱਡਣੀ ਆ। ਪਲੋਈ ਤੋਂ ਆਪਾਂ ਦੋ ਇੰਚ ਛੱਡਾਂਗੇ ਇਸ ਤਰ੍ਹਾਂ। ਇਹ ਵੀ ਆਪਾਂ ਨੀਚੋਂ ਜੀ, ਇਹ ਵੀ ਆਪਾਂ ਡੇਢ ਇੰਚ ਛੱਡਾਂਗੇ, ਆਹ ਦੇਖੋ। ਤੇ ਇਹ ਆਪਣੀ ਪਲੋਈ ਜਾਣੀ ਚਾਹੀਦੀ, ਜਿਵੇਂ ਆਪਾਂ ਹਾਫ ਕੀਤਾ ਸੀ ਜੀ ਕਮਰ ਦਾ, ਸਾਈਡ ਸੀਨ ਦਾ ਆਪਾਂ ਹਾਫ ਕੀਤਾ ਸੀਗਾ, ਉਹਦੇ ਤੇ ਇਹ ਪਲੋਈ ਇਸ ਤਰ੍ਹਾਂ ਜਾਣੀ ਚਾਹੀਦੀ ਹੈ। ਉਧਰੋਂ ਫਿਰ ਆਪਣੀ ਇਸ ਤਰ੍ਹਾਂ ਆਹ ਪਲੋਈ ਦੇ ਨਾਲ ਇਸ ਤਰ੍ਹਾਂ ਆਪਣੀ ਇਹ ਮਿਲਣੀ ਚਾਹੀਦੀ ਹੈ। ਇਹ ਨਾ ਤਾਂ ਜ਼ਿਆਦਾ ਨੀਵੀਂ ਨਾ ਜ਼ਿਆਦਾ ਉੱਚੀ ਪਲੋਈ ਪਾਉਣੀ ਚਾਹੀਦੀ। ਇਹਦੇ ਨਾਲ ਫਿਟਿੰਗ ਜਿਹੜੀ ਜੀ ਆਪਣੀ ਫਿਰ ਖਰਾਬ ਹੋ ਜਾਂਦੀ ਹੈ ਜੇ ਆਪਾਂ ਇਹ ਪਲੋਈ ਉੱਚੀ ਜਾਂ ਨੀਵੀਂ ਕੱਢ ਦਾਂਗੇ। ਇਹ ਇਸ ਤਰ੍ਹਾਂ ਬਰਾਬਰ ਪਾਉਣੀ ਹੈ, ਐਵੇਂ ਡੇਢ ਇੰਚ ਦਾ ਫਰਕ ਰੱਖਣਾ। ਇਹ ਵੀ ਆਪਾਂ ਦੂਸਰੇ ਪਾਸੇ ਨਿਸ਼ਾਨ ਲਾ ਲੈਣਾ ਜੀ।
ਧੰਨਵਾਦ ਜੀ।